ਤਾਂ ਜੇਕਰ ਤੁਸੀਂ ਵੀ ਐਗ ਭੁਰਜੀ ਤੇ ਪਨੀਰ ਭੁਰਜੀ ਖਾ ਕੇ ਬੋਰ ਹੋ ਚੁੱਕੇ ਹੋ ਤਾਂ ਅੱਜ ਤੁਹਾਨੂੰ ਇੱਕ ਐਸੀ ਕਾਰਟ ਦੇ ਉੱਤੇ ਲੈ ਕੇ ਆਇਆ ਜਿੱਥੇ ਚਿਕਨ ਭੁਰਜੀ ਜਿਹੜੀ ਸ਼ੁਰੂ ਕੀਤੀ ਗਈ ਹੈ। ਤੁਹਾਡਾ ਸਮਾਂ ਨਹੀਂ ਜ਼ਿਆਦਾ ਖਰਾਬ ਕਰਨਾ, ਸਿੱਧੇ ਅੰਦਰ ਲੈ ਕੇ ਚੱਲਦੇ ਹਾਂ, ਮੇਕਿੰਗ ਦਿਖਾਉਂਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਸਾਰੀ ਬਣਦੀ ਹੈ। ਭਾਜੀ ਨਾਲ ਗੱਲਬਾਤ ਕਰਾਂਗੇ। ਤਾਂ ਬਾਈ ਜੀ ਇੱਥੇ ਮੌਜੂਦ ਨੇ ਤੇ ਫਰੈਸ਼ਨੈਸ ਤਾਂ ਦਿਖਾਓ ਕੁਲਚੇ ਦੀ।
ਆਹ ਦੇਖੋ ਭਾਜੀ,
ਓਏ ਹੋਏ, ਕੀ ਬਾਤ ਹੈ! ਯਾਨੀ ਕਿ ਆਟੇ ਵਾਲਾ ਕੁਲਚਾ ਤੇ ਉਹ ਵੀ ਇੰਨਾ ਸੌਫਟ ਹੈ।
ਆਹ ਇੰਨਾ ਸੌਫਟ ਆ ਭਾਜੀ। ਉਸ ਤੋਂ ਬਾਅਦ ਜਦੋਂ ਅਸੀਂ, ਹਾਂਜੀ ਭਾਜੀ,
ਇਹ ਮਤਲਬ ਆਪ ਤਿਆਰ ਕਰਵਾਉਂਦੇ ਜਿਹੜੇ ਕੁਲਚੇ ਹੁੰਦੇ ਆ। ਕੀ ਬਾਤ ਹੈ ਬਾਈ ਜੀ, ਮਤਲਬ ਹੈਲਦੀ, ਪ੍ਰੋਪਰ ਹੈਲਦੀ ਖਵਾ ਰਹੇ ਹੋ। ਜੇਕਰ ਕੋਈ ਆ ਰਿਹਾ ਹੈ ਨਾ, ਉਹਨੂੰ ਕੋਈ ਵੀ ਚੀਜ਼ ਦੀ ਮੀਨਸ ਉਲਾਂਭਾ ਨਹੀਂ ਆਊਗਾ ਵੀ ਵਧੀਆ ਚੀਜ਼ ਖਵਾ ਰਹੇ।
ਪ੍ਰੋਪਰ ਹੈਲਦੀ ਆ ਭਾਜੀ। ਹਾਂਜੀ, ਨਹੀਂ ਭਾਜੀ, ਕਸਟਮਰ ਖਾ ਕੇ ਜਾ ਰਹੇ ਆ, ਕਸਟਮਰ ਖਾ ਹੀ ਰਹੇ ਨੇ ਤਕਰੀਬਨ, ਤੁਹਾਡੇ ਸਾਹਮਣੇ ਬਾਹਰ ਖਾ ਹੀ ਰਹੇ ਨੇ ਚੀਜ਼ ਵੱਲੋਂ ਭਾਜੀ।
ਹੂੰ ਹੂੰ ਤੇ ਇਹਦੇ ਅੰਦਰ ਕਿੱਦਾਂ ਫਿਰ ਵੈਜਿਸ ਵਗੈਰਾ ਵੀ ਆਉਂਦੀਆਂ?
ਵੈਜਿਸ ਵਗੈਰਾ, ਹਾਂਜੀ, ਹੁਣ ਦੁਬਾਰਾ ਤੁਹਾਡੇ ਸਾਹਮਣੇ ਮੇਕਿੰਗ ਤਿਆਰ ਕਰ ਰਿਹਾ ਮੈਂ ਇਹਦੀ।
ਠੀਕ ਹੈ ਜੀ, ਠੀਕ ਹੈ। ਤਾਂ ਮੇਕਿੰਗ ਜਿਹੜੀ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਕਿ ਨਵਾਂ ਕਨਸੈਪਟ ਭਾਈ ਨੇ ਸ਼ੁਰੂ ਕੀਤਾ ਤੇ ਉਸ ਦੀ ਮੇਕਿੰਗ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ।
ਆਹ ਦੇਖੋ ਭਾਜੀ, ਇਹਦੇ ਵਿੱਚ ਪਿਆਜ਼, ਗਾਜਰ ਤੇ ਸ਼ਿਮਲਾ ਮਿਰਚਾਂ ਵਗੈਰਾ ਨੇ, ਸਾਰਾ ਕੁਛ ਆ ਸਬਜ਼ੀਆਂ।
ਹਾਂਜੀ। ਕਿਆ ਬਾਤ ਹੈ ਜੀ, ਮਤਲਬ ਨਿਊਟ੍ਰੀਸ਼ਨ ਪ੍ਰੋਪਰ ਕਰਕੇ ਦੋਗੇ ਜੇਕਰ ਕੋਈ ਖਾਣ ਆਊਗਾ ਨਾ।
ਹਾਂਜੀ ਭਾਜੀ,
ਤੇ ਬਾਈ ਜੀ, ਇਹ ਤਵਾ ਮੈਂ ਦੇਖ ਰਿਹਾ ਵੀ ਲੋਕੀ ਕੜਾਹੀਆਂ 'ਚ ਬਣਾਉਂਦੇ, ਤੁਸੀਂ ਤਵੇ ਤੇ ਬਣਾ ਰਹੇ ਹੋ।
ਤਵੇ ਦੇ ਭਾਜੀ, ਇਹ ਇਹੀ ਚੀਜ਼ ਹੈ ਭਾਜੀ, ਤਵੇ ਦੇ ਸਪੈਸ਼ਲ ਕੀਤਾ ਹੈ ਆਪਾਂ ਕੰਮ।
ਅੱਛਾ ਜੀ।
ਹਾਂਜੀ, ਥੋੜਾ ਜਿਹਾ ਹਟ ਕੇ ਸਾਰਿਆਂ ਨਾਲੋਂ ਇੱਕ ਤੀਰ ਹਟ ਕੇ ਭਾਜੀ,
ਬਿਲਕੁਲ, ਹਾਂ, ਅਲੱਗ ਕਨਸੈਪਟ। ਨਹੀਂ ਤਾਂ ਲੋਕ ਤਾਂ ਕੜਾਹੀਆਂ 'ਚ ਤੜਕੇ ਲਾ ਰਹੇ ਨੇ ਵਿੱਚ, ਤਾਂ ਬਿਲਕੁਲ ਪਾਓ ਭਾਜੀ ਵਾਂਗੂ ਇਹਨੂੰ ਕੱਟ ਰਹੇ।
ਕੜਾਈਆਂ 'ਚ। ਹਾਂਜੀ ਹਾਂਜੀ ਭਾਜੀ, ਇਹ ਜਦੋਂ ਅਸੀਂ ਚਿਕਨ ਵੀ ਪਾਵਾਂਗੇ, ਤੁਹਾਡੇ ਸਾਹਮਣੇ ਆ ਪੀਸਿਸ ਪਾਵਾਂਗੇ, ਉਹਦਾ ਕੀਮਾ ਆਪਣੇ ਸਾਹਮਣੇ ਕਰਾਂਗੇ ਇਸ ਚੀਜ਼ ਤੇ।
ਹਾਂਜੀ। ਕਿਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤਾਂ ਜਿਹੜਾ ਪਟਾਰਾ ਖੁੱਲ ਚੁੱਕਾ, ਜਿਹੜਾ ਇਹਦਾ ਮੇਨ ਇੰਗਰੀਡੀਐਂਟ ਹੈ ਨਾ ਇਸ ਡਿਸ਼ ਦਾ।
ਹਾਂਜੀ, ਆਹ ਆ ਭਾਜੀ ਉਹ ਕੀਮਾ, ਆਹ ਦੇਖੋ ਤੁਹਾਡੇ ਸਾਹਮਣੇ ਆ ਭਾਜੀ, ਇਹ ਪੀਸਿਸ ਨੇ ਸਾਰੇ।
ਓਏ ਹੋਏ।
ਠੀਕ ਹੈ ਜੀ, ਹੁਣ ਆਪਾਂ ਇੱਥੇ ਤਵੇ ਤੇ ਰੱਖ ਕੇ ਇਹਨੂੰ ਕੀਮਾ ਕਰਾਂਗੇ ਭਾਜੀ ਪੂਰਾ ਲਾਈਫ ਦੇ ਵਿੱਚ।
ਲਾਈਵ ਲਾਈਵ ਕੀਮਾ ਕਰਦਾ ਨਾ, ਜਿਵੇਂ ਪਹਿਲਾਂ ਲਾਈਵ ਆਈਸਕ੍ਰੀਮ ਸੀਗੀ, ਫਿਰ ਲਾਈਵ ਭੁਰਜੀ ਸ਼ੁਰੂ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ,
ਕੀ ਬਾਤ ਹੈ ਜੀ।
ਚਿਕਨ ਜਿਹੜਾ ਕਿ ਆਪਣੀ ਭੁਰਜੀ ਦੇ ਵਿੱਚ ਆ ਚੁੱਕਾ, ਜਿਹੜਾ ਮੇਨ ਇੰਗਰੀਡੀਐਂਟ ਹੈ ਇਸ ਡਿਸ਼ ਦੇ, ਚਿਕਨ ਭੁਰਜੀ, ਜਿਹਦੇ ਕਰਕੇ ਇੰਨੀ ਚਰਚਾ ਜਿਹੜੀ ਆ ਪੂਰੇ ਲੁਧਿਆਣੇ ਵਿੱਚ ਫੈਲੀ ਹੋਈ ਆ ਵੀ ਨਵੀਂ ਸ਼ੈ ਕੱਢੀ ਹੈ।
ਹਾਂਜੀ,
ਸ਼ੈ ਹੀ ਕਵਾਂਗੇ ਇਹਨੂੰ ਬਈ, ਆਪਾਂ ਡਿਸ਼ ਨਹੀਂ ਕਹਿ ਸਕਦੇ, ਕਿਉਂਕਿ ਇਹ ਚੀਜ਼ ਕਿਸੇ ਨੇ ਸੋਚੀ ਨਹੀਂ ਹੋਣੀ ਮੇਰੇ ਖਿਆਲ ਨਾਲ ਜੋ ਤੁਸੀਂ ਮਾਰਕੀਟ ਦੇ ਵਿੱਚ ਲਿਆਏ ਹੋ।
ਨਹੀਂ ਐਕਚੁਅਲੀ ਭਾਜੀ ਮੈਂ ਖੁਦ ਆਪ ਜਿੰਮ ਜਾਂਦਾ ਆ।
ਹਾਂਜੀ,
ਠੀਕ ਹੈ ਜੀ, ਕੋਈ ਇਹੋ ਜਿਹੀ ਚੀਜ਼ ਲਿਆਉਣਾ ਚਾਹੁੰਦਾ ਸੀਗਾ ਮੈਂ ਵੀ ਮਾਰਕੀਟ ਦੇ ਵਿੱਚ ਕਿ ਜਿਹਦੇ ਵਿੱਚ ਕਰਕੇ ਜਿੰਮ ਵਾਲਿਆਂ ਨੂੰ ਵੀ ਕੋਈ ਫਾਇਦਾ ਹੋ ਸਕੇ।
ਬਿਲਕੁਲ।
ਠੀਕ ਹੈ ਨਾ ਜੀ। ਆਹ ਤੁਹਾਡੇ ਸਾਹਮਣੇ ਆ ਜੀ, ਹੁਣ ਦੇਖਿਓ ਤੁਸੀਂ ਇਹ ਸਾਰਾ ਲੋਕੀ ਆਇਲ, ਅਸੀਂ ਸਟਾਰਟਿੰਗ ਦੇ ਵਿੱਚ ਆਇਲ ਪਾਇਆ ਥੋੜਾ ਜਿਹਾ, ਉਹ ਵੀ ਉਹ ਲਸਣ ਅਦਰਕ ਭੁੰਨਣ ਕਰਕੇ, ਜਿਹੜਾ ਕਿ ਉਹਦਾ ਟੇਸਟ ਰਵੇ।
ਬਿਲਕੁਲ, ਭੁੰਨਣ ਵਾਸਤੇ, ਬਿਲਕੁਲ ਜੀ।
ਠੀਕ ਹੈ ਜੀ। ਹੁਣ ਜਿਹੜਾ ਅਸੀਂ ਬਾਕੀ ਸਾਰਾ ਇਹਦੇ 'ਚ ਬਾਕੀ ਤੇ ਟੋਟਲੀ ਪਾਣੀ ਵਗੈਰਾ ਦੇ ਨਾਲ ਸਾਰਾ ਕਰਾਂਗੇ ਸੈੱਟ ਇਹਨੂੰ, ਦੇਖਿਓ।
ਸ਼ਾਨਦਾਰ, ਸ਼ਾਨਦਾਰ। ਬਾਈ ਕਿੰਨਾ ਕੁ ਟਾਈਮ ਜਿਹੜਾ ਕਿ ਇਹਨੂੰ ਲੱਗ ਜਾਂਦਾ ਬਣਨ ਦੇ ਵਿੱਚ, ਕਿਉਂਕਿ ਕਾਫੀ ਜ਼ਿਆਦਾ ਮਿਹਨਤ ਵਾਲਾ ਕੰਮ ਦੇਖਣ ਨੂੰ ਮਿਲ ਰਿਹਾ, ਕੱਲੇ ਕੱਲੇ ਪੀਸ ਨੂੰ ਚੌਪ ਕਰਨਾ।
ਭਾਜੀ ਇਹ ਘੱਟੋ ਘੱਟ ਅੱਧਾ ਘੰਟਾ ਸਾਨੂੰ ਲੱਗ ਹੀ ਜਾਂਦਾ ਤਕਰੀਬਨ ਤਿਆਰ ਕਰਦੇ ਕਰਦੇ ਹਾਂਜੀ, ਇੱਕ ਬੈਚ ਨੂੰ ਤਿਆਰ ਕਰਦੇ।
ਇੱਕ ਬੈਚ ਨੂੰ ਤਿਆਰ ਕਰਦੇ। ਤੇ ਇੱਕ ਬੈਚ ਕਿੰਨੇ ਕੁ ਸਰਵ ਹੋ ਜਾਂਦੇ ਹਨਾ, ਜਿਹੜਾ ਇੱਕ ਬੈਚ ਦਾ ਬਣਦਾ ਹੈ?
ਇਹ ਭਾਜੀ ਨੀਅਰ ਅਬਾਊਟ ਘੱਟੋ ਘੱਟ ਨਾਲ ਦਾ ਇਹ 10-15 ਪਲੇਟਾਂ ਦਾ ਆਰਡਰ ਹੁੰਦਾ ਜਿਹੜਾ।
ਉਸ ਤੋਂ ਬਾਅਦ ਫਿਰ ਅੱਧਾ ਘੰਟਾ ਮਿਹਨਤ ਲੱਗਦੀ ਹੈ।
ਹਾਂਜੀ
ਕਿਆ ਬਾਤ ਹੈ, ਮਤਲਬ ਛੋਟੇ ਛੋਟੇ ਬੈਚ ਚ ਬਣਾਉਂਦੇ ਹੋ ਨਾ, ਬਲਕ ਕੁਆਂਟੀਟੀ ਨਹੀਂ ਬਣਾ ਕੇ ਰੱਖਦੇ ਕਿ ਫਰੈਸ਼ ਫਰੈਸ਼ ਬਿਲਕੁਲ ਚੱਲਦਾ।
ਹਾਂਜੀ, ਨਹੀਂ ਭਾਜੀ ਬਲਕ 'ਚ ਨਹੀਂ। ਹਾਂਜੀ
ਤਾਂ ਬਾਈ ਜੀ ਹਲੇ ਕਿੰਨਾ ਕੁ ਜਿਹੜਾ ਪ੍ਰੋਸੈਸ ਆਪਣਾ ਡਨ ਹੋ ਚੁੱਕਿਆ ਹੈ?
ਭਾਜੀ ਇਹ ਹਾਫ ਹੋ ਚੁੱਕਾ, ਹੁਣ ਇਸ ਤੋਂ ਬਾਅਦ ਆਪਾਂ ਮਸਾਲੇ ਇਹਦੇ 'ਚ ਪਾਉਣ ਲੱਗੇ ਆ, ਰੈਡੀ ਕਰਨ ਲੱਗੇ ਬਸ ਇਹਨੂੰ।
ਤੇ ਮਸਾਲੇ ਕਿਹੜੇ ਕਿਹੜੇ ਜਾਂਦੇ ਇਹਦੇ ਵਿੱਚ, ਦੱਸੋਗੇ ਕੁਛ ਵੀ? ਜਦੋਂ
ਹਾਂਜੀ ਹਾਂਜੀ ਭਾਜੀ 2 ਮਿੰਟ ਦਿਓ, ਉਹ ਵੀ ਤੁਹਾਨੂੰ ਦੱਸ ਰਿਹਾ ਸਾਰਾ।
ਮਿਹਨਤ ਕਾਫੀ ਆ ਨਾ ਵੀ, ਕੱਲਾ ਕੱਲਾ ਹੁਣ ਦੇਖਦਾ ਸਣਾ ਲੱਛੇ ਜਿਹੜੇ ਨਿਕਲ ਚੁੱਕੇ ਨੇ ਬਿਲਕੁਲ ਚਿਕਨ ਦੇ, ਵੀ ਇੰਨੀ ਕੁ ਮਿਹਨਤ, ਕੱਲਾ ਕੱਲਾ ਪੀਸ ਜਿਹੜਾ ਚੌਪ ਕਰਨਾ।
ਤੁਹਾਡੇ ਸਾਹਮਣੇ ਦੇਖ ਲਓ ਭਾਜੀ। ਹਾਂਜੀ,
ਬਈ ਉਹ ਚ ਫਿਰ ਬਚਦਾ ਤਾਂ ਨਹੀਂ ਹੋਣਾ ਕੋਈ ਪੀਸ ਜਿਹੜਾ?
ਨਹੀਂ ਭਾਜੀ ਬਿਲਕੁਲ ਵੀ ਨਹੀਂ, ਸਾਰੇ ਲੱਛੇਦਾਰ ਹੋ ਜਾਂਦਾ ਜੀ, ਸਾਰੇ ਦਾ ਸਾਰੇ ਪੀਸ ਆ ਤੁਹਾਡੇ ਸਾਹਮਣੇ ਆ, ਦੇਖ ਲਓ, ਇੱਕ ਵੀ ਪੀਸ ਨਹੀਂ ਆਪਾਂ ਰਹਿਣ ਦੇਣਾ ਇੱਥੇ।
ਸਾਰੇ ਸਾਰੇ ਲੱਛੇਦਾਰ ਹੋ ਜਾਂਦਾ ਹੋਣਾ।
ਫਿਰ ਉਸ ਤੋਂ ਬਾਅਦ ਦੇਖ ਰਹੇ ਹਾਂ ਵੈਜ ਦੀ ਰੰਗਤ ਕਿੱਡੀ ਸ਼ਾਨਦਾਰ ਆਈ ਹੈ, ਗਾਜਰ ਦੀ, ਸ਼ਿਮਲਾ ਮਿਰਚ ਅਲੱਗ ਅਲੱਗ ਨਜ਼ਰ ਆ ਰਹੀਆਂ ਨੇ ਬਿਲਕੁਲ ਇਹ।
ਹਾਂਜੀ।
ਤਾਂ ਬਾਈ ਜੀ, ਹੁਣ ਮਸਾਲੇ ਐਡ ਕਰਨ ਲੱਗਿਆ ਹੋਣਾ ਇਹਦੇ ਵਿੱਚ, ਤੇ ਕਿਹੜੇ ਕਿਹੜੇ ਮਸਾਲੇ ਇਹਦੇ ਵਿੱਚ ਹੁੰਦੇ ਬਾਈ ਜੀ?
ਹਾਂਜੀ ਵੀਰ ਜੀ। ਭਾਜੀ ਇਹਦੇ ਵਿੱਚ ਜਿਹੜੇ ਘਰੇਲੂ ਮਸਾਲੇ ਨੇ ਉਹੀ ਯੂਜ਼ ਕਰੀਦੇ, ਕੋਈ ਫਾਲਤੂ ਕੋਈ ਮਸਾਲਾ ਨਹੀਂ ਹੈ ਭਾਜੀ, ਕੋਈ ਵੀ ਨਹੀਂ।
ਅੱਛਾ, ਫਾਲਤੂ ਕੋਈ ਨਹੀਂ। ਅੱਛਾ, ਕਿਆ ਬਾਤ ਹੈ। ਮਤਲਬ ਤੁਸੀਂ ਪੂਰਾ ਮਤਲਬ ਜਿੰਮਾ ਚੱਕਿਆ ਹਨਾ ਵੀ ਵਧੀਆ ਹੀ ਖਵਾਉਣਾ ਕਿਸੇ ਨੂੰ, ਤੇਜ਼ ਮਸਾਲੇ ਖਵਾ ਕੇ ਕਿਸੇ ਨੂੰ ਖਰਾਬ ਕਰਨਾ ਹੀ ਨਹੀਂ।
ਹਾਂਜੀ ਭਾਜੀ। ਨਹੀਂ, ਖਰਾਬ ਨਹੀਂ ਕਰਨਾ ਭਾਜੀ।
ਖੂਫੀਆ ਮਸਾਲਾ ਯਾਨੀ ਕਿ ਕੋਈ ਨਹੀਂ ਰੱਖਿਆ, ਜਿੱਦਾਂ ਲੋਕ ਕਹਿੰਦੇ ਨਾ ਅਸੀਂ ਖੂਫੀਆ ਰੱਖਿਆ।
ਨਹੀਂ ਭਾਜੀ ਨਹੀਂ, ਕੋਈ ਖੂਫੀਆ ਭਾਜੀ ਕੋਈ ਕੁਛ ਨਹੀਂ ਆ, ਸਾਰੇ ਮਾਰਕੀਟ ਚੋਂ ਮਿਲ ਜਾਂਦੇ ਆ, ਆਪ ਘਰੇ ਲਿਆ ਕੇ ਪੀਸਵਾ ਲਓ, ਸਭ ਕੁਛ ਆ ਭਾਜੀ।
ਹਾਂ,
ਗਰਮ ਮਸਾਲਾ ਹੈਗਾ ਜਿਹੜਾ ਸਾਡਾ ਆਪ ਦਾ ਪੀਸਿਆ ਹੋਇਆ ਵਾ।
ਓਕੇ, ਉਹ ਆਪ ਪਸਵਾਉਣਾ।
ਹਾਂਜੀ, ਉਹ ਆਪ ਪਸਵਾਈ ਦਾ ਆਪਣਾ, ਜਿਹੜਾ ਇਹਦਾ ਟੇਸਟ ਆ ਮੇਨ ਬਣਨਾ ਜਾਂਦਾ।
ਕਿਆ ਬਾਈ ਜੀ, ਹੁਣ ਇਹ ਕੀ ਚੀਜ਼ ਆਉਣ ਲੱਗੀ ਹੈ?
ਇਹ ਭਾਜੀ ਰੈੱਡ ਚਿੱਲੀ ਹੈ ਜੀ।
ਓਕੇ, ਮੈਂ ਇਹਦੇ ਨਾਲ ਹੁਣ ਇਹਦੀ ਰੰਗਤ ਵੀ ਆਊਗੀ ਥੋੜੀ ਜਿਹੀ ਨਾ, ਜਿਹੜਾ ਮੀਨਸ ਇਹ ਹੁਣ ਜੇਕਰ ਇਹਦੇ ਨਾਲ ਰੰਗਤ ਆਊਗੀ ਤਾਂ ਡਾਈਟ ਫੂਡ ਨਹੀਂ ਲੱਗੂਗਾ, ਮੀਨਸ ਬੰਦਾ ਖੁਸ਼ ਹੋ ਜਾਊਗਾ ਖਾ ਕੇ ਇੱਕ ਵਾਰੀ।
ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਇਸ ਤੋਂ ਬਾਅਦ ਥੋੜੀ ਜਿਹੀ ਦੇਗੀ ਮਿਰਚ ਪੈ ਜਾਣੀ ਆ, ਇਹਨੇ ਆਪਣਾ ਕਲਰ ਚੜਾ ਲੈਣਾ ਜੀ।
ਓਕੇ, ਬਿਲਕੁਲ ਬਿਲਕੁਲ।
ਆ ਗਈ ਜੀ ਗ੍ਰੀਨ ਚਿੱਲੀ।
ਹੁਣ ਥੋੜਾ ਜਿਹਾ ਸਵਾਦ ਵੀ ਆਇਆ, ਜੇਕਰ ਕਿਸੇ ਨੇ ਥੋੜਾ ਜਿਹਾ ਹਨਾ ਸਵਾਦ ਉਸ ਤਰੀਕੇ ਨਾਲ ਖਾਣਾ, ਹੈਲਦੀ ਰਹਿ ਗਿਆ ਪਰ ਹੈ ਸਵਾਦ।
ਹਾਂਜੀ ਹਾਂਜੀ।
ਕਿਆ ਬਾਤ
ਆ ਭਾਜੀ ਸੋਇਆ ਸੌਸ।
ਬਾਈ ਜੀ, ਹੁਣ ਕੀ ਚੀਜ਼ ਆਉਣ ਲੱਗੀ ਹੈ?
ਭਾਜੀ ਆ ਲਾਸਟ ਜਿਹੜਾ ਮਸਾਲਾ ਆਪਣਾ ਘਰ ਦਾ ਪੀਸਿਆ ਹੋਇਆ ਮਸਾਲਾ ਭਾਜੀ ਉਹ ਆ
ਵੀ ਜਿਹਨੇ ਸਾਰੀ ਕਰਾਮਾਤ ਕਰਨੀ ਹੈ ਇਹਦੇ ਉੱਤੇ।
ਸਾਰੀ ਮਾਂ। ਹਾਂਜੀ,
ਕਿਆ ਬਾਤ ਹੈ ਜੀ।
ਆ ਤੁਸੀਂ ਦੇਖ ਲਿਓ ਭਾਜੀ, ਆਪਾਂ ਪਾਣਾ ਵੀ ਕਿੰਨਾ ਕੁ ਆ। ਆ ਲਓ ਬਸ ਇੰਨਾ ਕੁ ਹੀ ਪਾਣਾ ਭਾਜੀ ਅਸੀਂ ਮਸਾਲਾ, ਕੋਈ ਫਾਲਤੂ ਨਹੀਂ।
ਬਸ ਸਿਰਫ ਸਵਾਦ ਵਾਸਤੇ ਪਾਣਾ ਨਾ।
ਹਾਂਜੀ,
ਤੇ ਹੁਣ ਆ ਗਈ ਜਾਨ ਆ ਗਈ ਹੈ ਨਾ ਜੀ।
ਆ ਆ ਗਿਆ ਜੀ ਹਰਾ ਧਨੀਆ।
ਸ਼ਾਨਦਾਰ।
ਹੁਣ ਆਪਾਂ ਇਹਨੂੰ ਇੱਕ ਵਾਰੀ ਫਿਰ ਮਿਕਸ ਕਰਨਾ ਭਾਜੀ ਥੋੜਾ ਜਿਹਾ, ਉਸ ਤੋਂ ਬਾਅਦ ਇਹ ਰੈਡੀ ਹੈ।
ਅੱਛਾ, ਹਾਂ, ਇਹ ਲਾਸਟ ਮਿਕਸ ਹੈ ਹੁਣ।
ਹਾਂਜੀ, ਰੈਡੀ ਹੈ ਜੀ। ਇਸ ਤੋਂ ਬਾਅਦ ਲੋ ਭਾਜੀ, ਇਹ ਹੋ ਗਿਆ ਡਨ।
ਤੇ ਡਨ, ਬਿਲਕੁਲ ਡਨ ਹੋ ਗਿਆ ਜੀ।
ਬਿਲਕੁਲ ਡਨ ਹੋ ਗਿਆ ਜੀ, ਰੈਡੀ ਹੈ।
ਸ਼ਾਨਦਾਰ।
ਆਹ ਦੇਖ ਲਓ ਭਾਜੀ, ਇਹਦੇ ਵਿੱਚ ਕੋਈ ਵੀ ਪੀਸ ਦੇਖ ਲਓ, ਕੋਈ ਵੀ ਵੱਡਾ ਪੀਸ ਨਹੀਂ, ਸਾਰੇ ਚੌਪ ਹੋ ਗਏ ਪੀਸ।
ਬਿਲਕੁਲ, ਯਾਨੀ ਕਿ ਸਾਰੇ ਲੱਛੇਦਾਰ, ਹੁਣ ਭੁਰਜੀ ਬਣ ਚੁੱਕੀ ਹੈ ਇਹ।
ਹਾਂਜੀ, ਭੁਰਜੀ ਰੈਡੀ ਹੋ ਗਈ ਹੈ ਜੀ।
ਤੇ ਭਾਈ ਇਹ ਸਰਵ ਕਿਹਦੇ ਨਾਲ ਕਰਦੇ ਆਪਾਂ? ਕੁਲਚੇ ਨਾਲ, ਹਨਾ?
ਹਾਂਜੀ ਭਾਜੀ।
ਤੇ ਕੁਲਚਾ ਫਿਰ ਇਸੇ ਤਵੇ ਤੇ ਸੇਕਦੇ ਹਾਂ।
ਹਾਂਜੀ।
ਡਨ।
ਲੋ ਭਾਜੀ।
ਨਹੀਂ ਥੱਲੇ।
ਹਾਂ ਨਹੀਂ।
ਤਾਂ ਇਹ ਹੁਣ ਆਪਣੇ ਕੁਲਚੇ ਆ ਗਏ ਨਾ, ਜਿਹਦੇ ਨਾਲ ਸਰਵ ਕੀਤੇ ਜਾਣਗੇ।
ਹਾਂਜੀ ਭਾਜੀ। ਹਾਂਜੀ।
ਤੇ ਇਹ ਮਤਲਬ ਪ੍ਰੋਪਰ ਬਟਰ ਦੇ ਵਿੱਚ ਕਰਕੇ
ਹਾਂਜੀ।
ਤਸੱਲੀ ਬਖਸ਼ ਕੰਮ ਕਰ ਰਿਹਾ। ਭਾਜੀ ਮੈਨੂੰ ਇਹ ਦੱਸੋ ਯਾਰ, ਜੇਕਰ ਕਿਸੇ ਨੇ ਇਹਨੂੰ ਖਾਣ ਵਾਸਤੇ ਆਉਣਾ ਹੋਵੇ, ਆਊਗਾ ਕਿੱਥੇ ਉਹ?
ਭਾਜੀ, ਰਿਸ਼ੀ ਨਗਰ ਮਾਰਕੀਟ ਆ, ਟੈਲੀਫੋਨ ਐਕਸਚੇਂਜ ਦੇ ਬਿਲਕੁਲ ਸਾਹਮਣੇ ਦਿੱਲੀ ਚਿਕਨ ਆ, ਸ਼ਾਪ ਨੰਬਰ 93 ਹੈ।
ਠੀਕ ਹੈ ਜੀ। ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ?
ਟਾਈਮਿੰਗ ਭਾਜੀ 3:30 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਹੈ ਭਾਜੀ।
ਕਿਆ ਬਾਤ ਹੈ, ਠੀਕ ਹੈ ਜੀ। ਤੇ ਇਹਨੂੰ ਫਟਾਫਟ ਭਾਈ ਰੈਡੀ ਕਰੋ, ਆਪਾਂ ਆਪਣੀ ਆਡੀਅੰਸ ਨੂੰ ਪਲੇਟ ਦਿਖਾਈਏ ਵੀ ਕਿਸ ਤਰੀਕੇ ਨਾਲ ਜਿਹੜੀ ਪਲੇਟ ਸੱਜ ਕੇ ਤਿਆਰ ਹੁੰਦੀ ਹੈ। ਐਂਡ ਤੇ ਜਿਹੜਾ ਆਪਣਾ ਕੰਬੋ ਆਪਾਂ ਉਹ ਵੀ ਰਿਵੀਲ ਕਰ ਦਾਂਗੇ ਵੀ ਕੀ ਕੰਬੋ ਆਪਾਂ ਬਾਹਰ।
ਠੀਕ। ਲੋ ਭਾਜੀ ਲੋ, ਆਹ ਦੇਖੋ, ਆ ਬਟਰ ਲੱਗ ਰਿਹਾ।
ਓਏ ਹੋਏ, ਚੰਗੀ ਤਰ੍ਹਾਂ ਇਹਨੂੰ ਸੇਕਿਆ ਜਾਊਗਾ ਨਾ।
ਹਾਂਜੀ ਭਾਜੀ, ਪੂਰਾ ਲਾਲ ਕਰਕੇ ਇਹਨੂੰ ਫਿਰ ਦੇਵਾਂਗੇ ਆਪਾਂ।
ਆਟੇ ਵਾਲਾ ਨਾਨ, ਉੱਤੇ ਲੱਗੀ ਮੇਥੀ ਤੇ ਉੱਤੋਂ ਉਹਨੂੰ ਲਾਲ ਕਰਕੇ ਦੇਣਾ।
ਹਾਂਜੀ। ਹਾਂਜੀ।
ਸ਼ਾਨਦਾਰ। ਭਾਈ ਇਹ ਹੁਣ ਵੀ ਕੁਲਚੇ ਡਨ ਹੋ ਚੁੱਕੇ ਹੋਏ ਆ। ਤੇ ਭਾਈ ਹੁਣ ਇੱਕ ਵਾਰੀ ਪਲੇਟ ਲਾ ਕੇ ਦਿਖਾ ਦਿਓ, ਜਿਹਦੇ ਵਾਸਤੇ ਅਸੀਂ ਇੰਨੀ ਬੇਸਬਰੀ ਨਾਲ ਖੜੇ ਆ, ਸਾਰਾ ਪ੍ਰੋਸੈਸ ਦੇਖਿਆ, ਨਾਲੇ ਆਪਣੀ ਆਡੀਅੰਸ ਨੂੰ ਵੀ ਦਿਖਾਇਆ।
ਹਾਂਜੀ ਭਾਜੀ, ਹੋ ਗਿਆ ਜੀ ਆ ਤੁਹਾਡੇ ਸਾਹਮਣੇ। ਲੋ ਭਾਜੀ। ਸਿੰਪਲ ਹੀ ਕਰਦੀ, ਚੱਲ ਫਿਰ।
ਤੇ ਜਿਹੜੀ ਪਲੇਟ ਆਪਣੀ ਲੱਗਣ ਜਾ ਰਹੀ ਹੈ, ਤੇ ਸਭ ਤੋਂ ਪਹਿਲਾਂ ਚਿਕਨ ਭੁਰਜੀ ਆ ਗਈ।
ਆਹ ਭਾਜੀ। ਹਾਂਜੀ, ਭੁਰਜੀ ਆ ਗਈ ਜੀ ਤੁਹਾਡੀ।
ਖੁਸ਼ਬੂ ਹੁਣ ਆ ਰਹੀ ਸ਼ਾਨਦਾਰ, ਜਦੋਂ ਖੁੱਲਿਆ ਪਟਾਰਾ ਨਾ ਇਹ,
ਲੋ ਭਾਜੀ, ਆਹ ਆ ਗਏ ਕੁਲਚੇ ਆਪਣੇ,
ਤੇ ਕੁਲਚੇ ਆ ਗਏ ਜੀ, ਆਟੇ ਵਾਲੇ ਕੁਲਚੇ।
ਆਟੇ ਵਾਲੇ ਕੁਲਚੇ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਧਨੀਆ ਹਰਾ।
ਫਿਰ ਧਨੀਆ,
ਹਾਂਜੀ।
ਰੰਗਤ ਹੋਰ ਕਰ ਦਿੰਦਾ ਧਨੀਆ ਤੇ।
ਉਸ ਤੋਂ ਬਾਅਦ ਆ ਕਰੀਮ।
ਬਾਈ ਜੀ, ਇੰਨਾ ਸਮਾਨ ਲਾਤਾ ਹੈ।
ਹਾਂਜੀ ਭਾਜੀ।
ਕੋਕ ਵੀ ਨਾਲ ਜੀ?
ਕੋਕ ਵੀ ਨਾਲ ਇੰਕਲੂਡ ਆ ਭਾਜੀ।
ਇਹ ਤਾਂ ਫਿਰ ਯਾਰ 250-300 ਰੁਪਏ ਦੀ ਹੋਣੀ ਘੱਟੋ ਘੱਟ।
ਨਹੀਂ ਭਾਜੀ, ਸਿਰਫ ਓਨਲੀ 140 ਰੁਪਏ।
ਸਿਰਫ 140 ਰੁਪਏ?
140 ਰੁਪਏ।
ਕੀ ਬਾਤ ਹੈ ਜੀ। ਤੇ ਭਾਜੀ, ਇਹ ਘੈਂਟ ਪਲੈਟਰ ਖਾਣ ਵਾਸਤੇ ਆਣਾ ਕਿੱਥੇ ਪਊਗਾ ਆਪਾਂ ਨੂੰ?
ਭਾਜੀ, ਰਿਸ਼ੀ ਨਗਰ ਟੈਲੀਫੋਨ ਐਕਸਚੇਂਜ ਦੇ ਬਿਲਕੁਲ ਸਾਹਮਣੇ, ਸ਼ਾਪ ਨੰਬਰ 93, ਦਿੱਲੀ ਚਿਕਨ।
ਤੇ ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ ਜੀ?
ਭਾਜੀ, 3:30 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ।
ਤੇ ਜਿਹੜਾ ਬੰਦਾ ਰੇਟ ਪੁੱਛਣ ਤੋਂ ਵਾਂਝਾ ਰਹਿ ਗਿਆ, ਉਹਨੇ ਕੋਲ ਫੇਰ ਦੱਸ ਦਿਓ ਕਿੰਨੇ ਦਾ ਹੈ ਕੰਬੋ।
ਭਾਜੀ, ਇਹ ਪਲੈਟਰ ਪੂਰਾ 140 ਰੁਪਏ ਦਾ, ਵਿੱਚ ਇੰਕਲੂਡ ਕੋਲਡ ਡਰਿੰਕ ਵੀ ਆ, ਦੋ ਕੁਲਚੇ ਨਾਲ ਭੁਰਜੀ।
ਚਿਕਨ ਭੁਰਜੀ।
ਹਾਂਜੀ, ਔਰ ਚਟਨੀ ਔਰ ਤੰਦੂਰੀ ਸੌਸ ਨਾਲ।
ਤੰਦੂਰੀ, ਠੀਕ ਹੈ ਜੀ।